ਪਰ ਯਾਰ ਹੈਰਾਨਗੀ ਆਉਂਦੀ ਆ, ਸਾਈਕਲ ਚੁੱਕ ਕੇ ਲੈ ਆਇਓ ਯਾਰ, ਤੁਸੀਂ ਪੈਡਲ ਚੁੱਕ ਕੇ ਲੈ ਗਏ ਹੋ। ਵਿਊ ਦੇਖੋ ਕਿੰਨਾ ਸੋਹਣਾ ਯਾਰ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ ਮੇਰੇ ਵੱਲੋਂ। ਤੇ ਮੇਰਾ ਨਾਮ ਮੁਨੀਸ਼ ਸ਼ਰਮਾ, ਮੇਰੇ ਚੈਨਲ ਦਾ ਨਾਮ ਹੈ ਜੀ munishsharmavlogs। ਤੇ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇ ਵੀਡੀਓਜ਼ ਵਧੀਆ ਲੱਗਦੀ ਹੈ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਇਹ ਮੇਰਾ canada ਦਾ ਦੂਜਾ ਵਲੋਗ ਹੈ। ਤੇ ਪਹਿਲਾ ਵਲੋਗ ਬਣਾਇਆ ਸੀ ਮੈਂ ਵਾਲਮਾਰਟ ਵਾਲਾ, ਤੇ ਇੱਕ ਮੈਂ ਆਪਣੀ ਜਰਨੀ ਪਾਈ ਸੀ ਇੰਡੀਆ ਤੋਂ canada. ਤੇ canada ਦੇ ਵਿੱਚ ਮੈਨੂੰ 2 ਮਹੀਨੇ ਹੋ ਗਏ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ 2 ਮਹੀਨਿਆਂ ਦੇ ਵਿੱਚ ਮੈਂ ਕੀ ਕੀਤਾ। ਮੈਂ ਲਾਇਸੈਂਸਸ ਬਣਾਏ ਆਪਣੇ, ਤੇ ਇੱਕ ਜੀ ਲਾਇਸੈਂਸ ਬਣਾਇਆ, ਤੇ ਇੱਕ ਆਪਣਾ ਸਮਾਰਟ ਸਰਵ ਬਣਾਇਆ, ਇੱਕ ਮੈਂ ਸਿਕਿਉਰਿਟੀ ਦਾ ਬਣਾ ਰਿਹਾ। ਤੇ ਬਾਕੀ ਕੰਮ ਵੱਲੋਂ ਥੋੜ੍ਹਾ ਹਾਲੇ ਢਿੱਲਾ ਕੰਮ, ਕੰਮ ਹਾਲੇ ਮਿਲਦਾ ਨਹੀਂ ਪਿਆ ਕਿਤੇ ਵੀ। ਤੇ ਮੈਂ ਇਨ ਪਰਸਨ ਅਤੇ ਔਨਲਾਈਨ ਸਾਰੀ ਜਗ੍ਹਾ ਅਪਲਾਈ ਕਰਦਾ ਪਿਆ। ਹਾਲੇ ਤੱਕ ਮੈਂ 200-300 ਰਿਜ਼ਿਊਮ ਬਣਤੇ, ਪਰ ਕਿਤੇ ਵੀ ਮੈਨੂੰ ਕੋਈ ਰਿਸਪੋਂਸ ਨਹੀਂ ਆ ਰਿਹਾ। ਤੇ ਬਾਕੀ ਰਹੀ ਗੱਲ, ਅੱਜ ਆਪਾਂ ਆਏ ਆ ਜੀ ubereats ਕਰਨ, ਤੇ ਮੇਰਾ ਪਹਿਲਾ ਦਿਨ ਹੈ। ਤੇ ਅੱਜ ਮੈਂ ਤੁਹਾਨੂੰ ਦੱਸਾਂਗਾ ਕਿੰਨੇ ਪੈਸੇ ਕਮਾ ਕੇ ਜਾਂਦਾ ਮੈਂ ਅੱਜ। ਤੇ ਬਾਕੀ ਦੇਖੋ ਕੀ ਬਣਦਾ। ਜੇ ਵਲੋਗ ਵਧੀਆ ਲੱਗਦਾ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ 1 ਘੰਟਾ ਹੋ ਗਿਆ, ਹਾਲੇ ਤੱਕ ਕੋਈ ਔਡਰ ਨਹੀਂ ਆਇਆ, ਤੇ ਸਮਝ ਨਹੀਂ ਆ ਰਿਹਾ ਔਡਰ ਆਉਂਦੇ ਵੀ ਆਇਆ ਨਹੀਂ ਆਉਂਦੇ। ਤੇ ਮੇਰਾ ਪਹਿਲਾ ਦਿਨ ਆ ubereats ਉੱਤੇ। ਇੱਕ ਔਡਰ ਆ ਚੁੱਕਿਆ ਜੀ ਪਹਿਲਾਂ ਆਪਣਾ, ਤੇ ਔਡਰ ਆਪਾਂ ਚੁੱਕਣ ਲੱਗੇ ਹਾਂ ਹੁਣ। ਜੀ ਸਾਨੂੰ ਔਡਰ ਆਪਾਂ ਪਾ ਲਿਆ ਜੀ ਬੈਗ 'ਚ। ਸ਼ੁਕਰ ਆ ਪ੍ਰਮਾਤਮਾ ਦਾ, ਇੱਕ ਔਡਰ ਤੇ ਮਿਲਿਆ ਸਵੇਰ ਦਾ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਔਡਰ ਡਿਲੀਵਰ ਕਰਨ। ਇਹ ਆ ਜੀ oshawacentre, ਇੱਥੋਂ ਆਪਾਂ ਔਡਰ ਲਿੱਤਾ। ਇਹ ਆ ਜੀ ਆਪਣਾ ਸਾਈਕਲ, ਇੱਥੇ ਆਪਾਂ ਡਿਲੀਵਰ ਕਰਨੀ ਆ। ਜਾ ਰਹੇ ਹਾਂ ਜੀ ਸਾਈਕਲ 'ਤੇ ਡਿਲੀਵਰੀ ਕਰਨ, ਤੇ ਦੱਸਾਂਗੇ ਤੁਹਾਨੂੰ ਕੀ ਅਰਨਿੰਗ ਹੋਈ ਇਹਦੀ ਤੇ ਕੀ ਨਹੀਂ ਹੋਈ। ਤੇ ਹੁਣ ਸਾਨੂੰ ਛੇਤੀ ਪਹੁੰਚਾਉਣਾ ਪੈਣਾ, ਤਾਂ ਹੀ ਸਾਨੂੰ ਟਿਪ ਟੁੱਪ ਮਿਲੇਗੀ। ਠੀਕ ਹੈ ਜੀ। ਸਾਈਕਲ ਦੇ ਉੱਤੇ ਇਹ ਆ ਕਿ ਸਾਹ ਸੂਹ ਚੜ੍ਹਦਾ, ਥੋੜ੍ਹੀ ਤੁਹਾਡੀ ਜਿੰਮ ਜੁੰਮ ਲੱਗ ਜਾਂਦੀ ਆ, ਪਰ ਕੋਈ ਨਾ, ਜੇ ਪੈਸੇ ਕਮਾਣੇ ਆ ਜ਼ਿੰਦਗੀ 'ਚ ਤੇ ਮਿਹਨਤ ਤਾਂ ਬਾਈ ਕਰਨੀ ਪਊਗੀ। ਉੱਪਰੋਂ ਸਾਈਕਲ 'ਤੇ ਆ ਤੇ ਉੱਪਰੋਂ ਬਰਫ਼ ਪੈਣਾ ਹੋ ਗਈ ਆ ਸਟਾਰਟ, ਤੇ ਔਖਾ ਵੀ ਹੁੰਦਾ ਕੰਮ, ਐਸੀ ਗੱਲ ਨਹੀਂ, ਪਰ ਚਲੋ ਕੋਈ ਨਹੀਂ, ਸਭ ਹੋ ਜਾਂਦਾ ਜ਼ਿੰਦਗੀ ਦੇ ਵਿੱਚ। ਹੌਸਲੇ ਬੁਲੰਦ ਰੱਖੋ ਆਪਣੇ ਤੇ ਖੁਸ਼ ਰਵੋ। ਆਪਾਂ ਵੀ ਖੁਸ਼ ਹੀ ਹਾਂ, ਚਾਹੇ ਜਿਹੜੀ ਮਰਜ਼ੀ ਸਿਚੁਏਸ਼ਨ ਹੋਏ। ਤੇ ਬਾਕੀ ਮਿਹਨਤ ਤਾਂ ਬਾਈ ਕਰਨੀ ਪੈਂਦੀ ਹੈ। ਹਾਲੇ ਤੱਕ ਇੱਕੋ ਹੀ ਔਡਰ ਆਇਆ ਉਸਲੇ ਦਾ, ਤੇ ਵੇਟ ਕਰਦੇ ਪਏ ਆ ਦੂਜੇ ਆਰਡਰ ਲਈ, ਦੇਖੋ ਕੀ ਬਣਦਾ। ਤੇ ਮੇਰੇ ਹਿਸਾਬ ਨਾਲ ਯਾਰ 4-5 ਆਰਡਰ ਤੇ ਆਉਣੇ ਚਾਹੀਦੇ ਦਿਨ ਦੇ, ਜੇ 15-20 ਡਾਲਰ ਵੀ ਨਾ ਕਮਾਏ ਤਾਂ ਕੀ ਫਾਇਦਾ। ਤੇ ਬਾਕੀ ਉਡੀਕਣ ਦੇ ਆ, ਅੱਧਾ ਘੰਟਾ ਹੋ ਗਿਆ, ਆਰਡਰ ਨਹੀਂ ਆਇਆ ਹਾਲੇ ਤੱਕ। ਤੇ ਬਸ ਵੇਟ ਕਰਦੇ ਪਏ ਆ। canada ਦੇ ਵਿੱਚ ਹੋਰ ਕੁਛ ਨਹੀਂ, ਬਸ ਪੇਸ਼ੈਂਸ ਰੱਖੋ। ਮੈਂ ਵੀ ਕਰਦਾ ਪਿਆ, ਤੁਸੀਂ ਵੀ ਰੱਖੋ। ਸਵੇਰ ਦਾ ਇੱਕੋ ਹੀ ਆਰਡਰ ਆਇਆ ਤੇ ਪਤਾ ਨਹੀਂ ਆਰਡਰ ਕਿਉਂ ਨਹੀਂ ਆ ਰਹੇ। ਤੇ ਮੇਰੇ ਹਿਸਾਬ ਦੇ ਨਾਲ ਨਵਾਂ ਅਕਾਊਂਟ ਆ ਤਾਂ ਕਰਕੇ ਨਹੀਂ ਆ ਰਹੇ। ਪਰ ਆਪਾਂ ਸ਼ਾਮ ਤੱਕ ਇੱਥੇ ਹੀ ਰਹਿਣਾ, 9 ਵਜੇ ਬੰਦ ਹੁੰਦਾ, 9 ਵਜੇ ਜਾਵਾਂਗੇ ਘਰ ਤੇ ਦੇਖਾਂਗੇ ਕੀ ਬਣਦਾ ਆ, ਕਿੰਨੇ ਕੁ ਪੈਸੇ ਬਣਦੇ ਆ ਤੇ ਫਾਇਦਾ ਹੈਗਾ ਨਹੀਂ ਹੈਗਾ ਕਰਨ ਦਾ। ਹਾਂਜੀ ਮਿੱਤਰੋ, ਜਿਹੜਾ ਆਪਾਂ ਪਹਿਲਾ ਆਰਡਰ ਦਿੱਤਾ ਸੀ ਉਹਦੀ ਸਾਨੂੰ $6 ਟਿਪ ਮਿਲ ਗਈ ਆ, $3 ਸਾਨੂੰ ਡਿਲੀਵਰੀ 'ਤੇ ਮਿਲੇ ਆ ਤੇ $6 ਮਿਲੇ ਆ ਜੀ ਟਿਪ ਤੇ $9 ਮਿਲ ਗਿਆ। ਤੁਸੀਂ ਦੇਖ ਸਕਦੇ ਹੋ ਖੁਸ਼ ਹੋ ਜਾਂਦਾ ਬੰਦਾ ਇੱਥੇ। ਆਰਡਰ ਤਾਂ ਕੋਈ ਆ ਨਹੀਂ ਰਿਹਾ, ਗਾਣਾ ਆ ਰਿਹਾ ਦਿਮਾਗ ਦੇ ਵਿੱਚ ਕਿ ਆ ਜਾ ਤੈਨੂੰ ਅੱਖੀਆਂ ਉਡੀਕਦੀਆਂ, ਵੇ ਆਰਡਰਾ ਤੈਨੂੰ ਅੱਖੀਆਂ ਉਡੀਕਦੀਆਂ। ਉਹ ਜੀ ਮਿੱਤਰੋ, ਸਾਨੂੰ ਦੂਜਾ ਆਰਡਰ ਵੀ ਆ ਗਿਆ ਤੇ ਜਾ ਰਹੇ ਡਿਲੀਵਰੀ ਦੇਣ। ਤੇ ਇਹ 2 ਕਿਲੋਮੀਟਰ ਦਾ ਆਰਡਰ ਹੈ ਤੇ ਇਹ 'ਚ ਥਕਾਨ ਹੋਏਗੀ, ਪਰ ਚਲੋ ਕੋਈ ਨਹੀਂ, ਆਰਡਰ ਤੇ ਆ ਰਿਹਾ। ਹਰ ਘੰਟੇ ਸਿਰਫ 2 ਆਰਡਰ ਆਏ ਆ ਮੈਨੂੰ, ਤੇ ਨਵਾਂ ਅਕਾਊਂਟ ਆ ਤਾਂ ਕਰਕੇ ਮੈਨੂੰ ਲੱਗਦਾ ਮੈਨੂੰ ਘੱਟ ਆਰਡਰ ਆ ਰਹੇ ਆ। ਤੇ ਅੱਗੇ ਦੇਖਦੇ ਹਾਂ ਕੀ ਬਣਦਾ, ਪੂਰੇ ਦਿਨ ਦਾ ਤੁਹਾਨੂੰ ਰਿਵਿਊ ਦੱਸਾਂਗੇ ਬਾਅਦ ਚੋਂ ਕਿੰਨੇ ਪੈਸੇ ਬਣੇ ਕਿੰਨੇ ਨਹੀਂ। ਜੀ ਮਿੱਤਰੋ, ਸਾਨੂੰ ਤੀਜਾ ਆਰਡਰ ਵੀ ਮਿਲ ਗਿਆ ਤੇ ਤੀਜਾ ਆਰਡਰ ਡਿਲੀਵਰ ਕਰਨ ਜਾ ਰਹੇ ਹਾਂ, ਪਰ ਇਹ 3 ਕਿਲੋਮੀਟਰ ਦਾ ਆ ਗਿਆ ਦਾ ਤੇ ਇਹ 'ਚ ਜ਼ਿਆਦਾ ਥਕਾਨ ਹੋਣ ਵਾਲੀ ਹੈ, ਪਰ ਕੋਈ ਨਾ ਜੱਟਾ ਕਰਾਂਗੇ। ਉਹ ਜੀ ਮਿੱਤਰੋ, ਸਾਡੀ ਤੀਜੀ ਡਿਲੀਵਰੀ ਵੀ ਹੋ ਗਈ ਆ ਤੇ 3 ਕਿਲੋਮੀਟਰ ਵਾਲੀ ਔਖੀ ਡਿਲੀਵਰੀ, ਪਰ ਆਪਾਂ ਕਰਤੀ ਆ। ਤੇ ਇਹਦੇ $3 ਹੀ, ਤੇ ਕੀ ਪਤਾ ਟਿਪ ਦੇ ਦੇ, ਏਡੀ ਦੂਰੋਂ ਆਏ ਆ, ਬਾਕੀ ਕੋਈ ਪਤਾ ਨਹੀਂ। ਤੇ ਚੱਲੇ ਆਪਾਂ ਫਿਰ ਤੋਂ ਵਾਪਿਸ, ਤੇ ਅੱਜ ਦੇਖਦੇ ਆ 30-40 ਡਾਲਰ ਬਣਦੇ ਆ ਨਹੀਂ ਬਣਦੇ, ਪੂਰਾ ਦਿਨ ਦਿੰਦੇ ਆ ਇਹਨੂੰ। ਚੰਗਾ ਫਿਰ ਮਾਲਕੋ, ਮਿਲਦੇ ਤੁਹਾਨੂੰ oshawacentre ਫਿਰ ਤੋਂ। ਸਦਾ ਆਪਾਂ ਕੋਈ ਕੰਮ ਕਰੀਏ ਤੇ ਉਹ ਸਿੱਧਾ ਹੋ ਜੇ, ਤੇ ਕੋਈ ਨਾ ਕੋਈ ਤਾਂ ਵਾਦਾ ਪਊਗੀ। ਤੇ ਦੇਖ ਲਓ ਤੁਹਾਡੇ ਸਾਹਮਣੇ ਆ, ਕੋਈ ਪੈਡਲ ਚੁੱਕ ਕੇ ਲੈ ਗਿਆ ਮੇਰਾ। ਹੁਣ ਡਿਲੀਵਰੀ ਤੇ ਨਹੀਂ ਆ ਮੈਂ, 2 ਕਿਲੋਮੀਟਰ ਦੂਰ, ਤੇ ਕਰਾਂਗੇ ਕਰਾਂਗੇ, ਥੰਮਣਾ ਨਹੀਂ। ਪਰ ਯਾਰ ਹੈਰਾਨਗੀ ਆਉਂਦੀ ਆ, ਸਾਈਕਲ ਚੁੱਕ ਕੇ ਲੈ ਆਇਓ ਯਾਰ, ਤੁਸੀਂ ਪੈਡਲ ਚੁੱਕ ਕੇ ਲੈ ਗਏ ਹੋ।
ਵਿਊ ਦੇਖੋ ਕਿੰਨਾ ਸੋਹਣਾ ਯਾਰ। ਅੱਜ ਸਵੇਰ ਦੀਆਂ ਚਾਰ ਡਿਲੀਵਰੀਆਂ ਹੋ ਗਈਆਂ ਤੇ ਹੁਣ ਤੱਕ 22 ਡਾਲਰ ਬਣ ਗਏ ਆ। ਤੇ 2-3 ਘੰਟੇ ਹੋਰ ਸਟੇ ਕਰਨਾ, ਕਿਉਂਕਿ 9 ਵਜੇ ਤੱਕ oshawacentre ਖੁੱਲ੍ਹਾ ਰਹਿੰਦਾ। 9 ਵਜੇ ਤੱਕ ਦੇਖਦੇ ਆ ਕਿੰਨੀ ਡਿਲੀਵਰੀਆਂ ਆਉਂਦੀਆਂ ਤੇ ਕਿੰਨੇ ਪੈਸੇ ਬਣਦੇ ਆ। ਤੇ ਮੇਰੇ ਹਿਸਾਬ ਨਾਲ ਤੇ ਵਧੀਆ ਰਿਹਾ ਅੱਜ ਦਾ ਦਿਨ। ਤੇ 22 ਡਾਲਰ ਮਤਲਬ ਇੰਡੀਆ ਦਾ 1300 ਰੁਪਈਆ, ਤੇ ਬਹੁਤ ਹੁੰਦੇ 1300 ਰੁਪਈਆ ਵੀ ਯਾਰ। 22 ਡਾਲਰ ਤੋਂ ਬਾਅਦ ਅੱਗੇ ਡਾਲਰ ਨਹੀਂ ਪਤਾ ਹੁੰਦੇ। ਰੱਬਾ ਕਰ ਕੁਛ। ਤੇ ਰੱਬ ਤੇ ਵੈਸੇ ਵਧੀਆ ਕਰਦਾ ਜੋ ਵੀ ਕਰਦਾ। ਤੇ ਉਡੀਕਣ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੋ ਗਈ ਆ, 22 ਡਾਲਰ ਕਮਾਏ ਆ, ਪਰ ਖੁਸ਼ੀ ਹੈ ਯਾਰ, ਮਿਹਨਤ ਦੇ ਕਮਾਏ ਆ ਜੀ। ਪੰਜਵਾਂ ਆਰਡਰ ਵੀ ਆ ਗਿਆ ਤੇ ਇਹ 3 ਕਿਲੋਮੀਟਰ ਦਾ। ਤੇ ਅੱਜ ਇਹ ਆ ਬੱਕੀ ਸਾਡੀ, ਬੱਕੀ ਦੀ ਜਿਹੜੀ ਇਹ ਹੈ ਪੈਡਲ, ਕੋਈ ਲੈ ਗਿਆ ਦਾ ਚੁੱਕ ਕੇ। ਹੁਣ ਆਪਾਂ ਜਾ ਰਹੇ ਹਾਂ ਪੰਜਵਾਂ ਆਰਡਰ ਦੇਣ ਤੇ 4 ਕੁ ਡਾਲਰ ਦਾ ਆਰਡਰ। 1 ਘੰਟਾ ਰਹਿ ਗਿਆ oshawacentre ਬੰਦ ਹੋਣ ਨੂੰ। ਤੇ ਆਪਾਂ ਆਏ ਸੀ ਪੂਰੇ 12 ਵਜੇ, 12 ਤੋਂ ਲੈ ਕੇ ਪੂਰੇ 9 ਵਜੇ ਤੱਕ, ਹਾਲੇ ਤੱਕ ਸਿਰਫ ਆਪਾਂ 26 ਡਾਲਰ ਕਮਾਏ ਆ। ਤੇ ਹੁਣ ਦੇਖਦੇ ਹਾਂ 1 ਘੰਟੇ ਦੇ ਵਿੱਚ ਕੋਈ ਇੱਕ ਅੱਧਾ ਆਰਡਰ ਆ ਜੇ, ਵਧੀਆ ਆਰਡਰ ਆ ਜੇ, ਕਿਉਂਕਿ ਇੱਕ ਅੱਧਾ ਆਰਡਰ ਡਿਲੀਵਰ ਹੋਣਾ। ਤੇ ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ, ਲਾਸਟ ਵਿੱਚ ਤੁਹਾਨੂੰ ਦੱਸਾਂਗਾ ਕਿੰਨੀ ਅਰਨਿੰਗ ਹੋਈ। ਲੋ ਜੀ ਮਿੱਤਰੋ, ਹੋ ਗਿਆ ਜੀ ਟਾਈਮ, 9 ਵੱਜ ਗਏ ਆ ਤੇ ਮੇਰੀ ਜਿਹੜੀ ਇਨਕਮ ਬਣੀ ਆ ਉਹ ਬਣੀ ਆ ਜੀ 29 ਪੁਆਇੰਟ ਕੁਛ, ਤੇ ਅਪਰੋਕਸੀਮੇਟਲੀ 30 ਲਗਾ ਲਓ ਤੁਸੀਂ। 8 ਘੰਟਿਆਂ ਦੇ ਵਿੱਚ ਮੈਂ ਕਮਾਏ ਆ 29 ਡਾਲਰ ubereats ਤੋਂ। ਤੇ ਚਲੋ ਕੁਝ ਨਾਲੋਂ ਕੁਝ ਤੇ ਕਮਾ ਹੀ ਰਿਹਾ। ਬਾਕੀ ਵਧੀਆ ਰਹੀ ਅੱਜ ਦੀ, ਮੇਰੇ ਹਿਸਾਬ ਨਾਲ ਜੋ ਐਕਸਪੈਕਟੇਸ਼ਨ ਰੱਖੇ ਦੀ ਸੀ ਮੈਂ ਪੂਰੇ ਲਾਗੇ ਛਾਗੇ ਪੁੱਜੀ। ਤੇ ਮੈਨੂੰ ਇੱਦਾਂ ਹੀ ਕਿ ਮੇਰਾ ਨਵਾਂ ਅਕਾਊਂਟ ਹੈ, ਮੈਨੂੰ ਘੱਟ ਔਡਰ ਆਉਣਗੇ, ਉਹੀ ਗੱਲ ਹੋਈ, ਘੱਟ ਔਡਰ ਆਏ, ਮੈਂ ਕਾਫੀ ਦੇਰ ਵਿਹਲਾ ਵੀ ਬੈਠਾ। ਪਰ ਚਲੋ ਠੀਕ ਆ, ਰੈਸਟ ਦਾ ਵੀ ਟਾਈਮ ਹੋ ਗਿਆ, ਕਿਉਂਕਿ ਸਾਈਕਲ ਵਾਲਾ ਪੈਡਲ ਵਾਲਾ ਸਾਈਕਲ ਹੀ, ਇਲੈਕਟ੍ਰਿਕ ਸਾਈਕਲ ਨਹੀਂ ਸੀ, ਤੇ ਇਹ 'ਚ ਮਿਹਨਤ ਜ਼ਿਆਦਾ ਲੱਗਦੀ ਆ। ਜੋ ਰੱਬ ਨੂੰ ਮਨਜ਼ੂਰ ਬਾਕੀ। ਤੇ ਬਾਕੀ ਜੇ ਬਲੌਗ ਵਧੀਆ ਲੱਗੇ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਜਿਹੜੀ ਇਹ ਇਨਕਮ ਹੈ ਤੇ 30 ਡਾਲਰ ਕੁਝ ਵੀ ਨਹੀਂ ਹੁੰਦੇ, ਤਾਂ ਵੀ ਮੈਂ ਆਪਣੇ ਘਰਦਿਆਂ ਨੂੰ ਪਾਵਾਂਗਾ ਤੇ ਬਾਪੂ ਨੂੰ ਪਾਵਾਂਗਾ ਆਪਣੇ ਯਾਰ। ਹਾਲੀ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ ਤੇ ਕਰਾਂਗੇ ਤੁਹਾਡੇ ਨਾਲ ਹੋਰ ਵੀ ਗੱਲਾਂ। ਤੇ ਜੁੜੇ ਰਹੋ ਜੀ ਸਾਡੇ ਨਾਲ ਤੇ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਤੇ ਧੰਨਵਾਦ ਸਾਰਿਆਂ ਦਾ।